ਆਓ ਜੀ ਜੀ ਹੈ ਸਾਡੇ ਵਾਲੇ ਕਈ ਠੇਕੇਦਾਰ ਨਾ ਦਿਹਾੜੀਆਂ ਪਿੱਛੇ ਜਿੱਦੀ ਜਾਂਦੇ ਆ, ਵੀਹ ਰੁਪਏ ਵਧਾ ਲਾ, ਦਸ ਰੁਪਏ ਘਟਾ ਲਾ। ਯਾਰ, ਜਿਹੜੇ ਬੰਦਿਆਂ ਦੀ ਵਜ੍ਹਾ ਨਾਲ ਆਪਾਂ ਕਿਰਤ ਕਮਾਈ ਕਰਦੇ ਆ, ਮੇਰਾ ਘਰ ਚੱਲਦਾ ਯਾਰ, ਉਹ ਬੰਦਿਆਂ ਨੂੰ ਆਪਾਂ ਦਿਹਾੜੀ ਦੀ ਗੱਲ ਛੱਡੋ, ਆਪਣਾ ਹੱਕ ਬਣਦਾ ਵੀ ਉਹਨਾਂ ਨੂੰ ਆਏ ਸਾਲ ਕੋਈ ਨਾ ਕੋਈ ਗਿਫਟ ਦਈਏ। ਹੈ ਨਿੱਕੇ ਨਿੱਕੇ ਜਿਹੇ ਗਿਫਟ ਆ, ਪਰ ਸਾਡਾ ਪਰਿਵਾਰ ਸਾਡੇ ਨਾਲ ਖੁਸ਼ ਆ। ਹਾਂ ਵੀ, ਗੁੱਸਾ ਗਿਲਾ ਤਾਂ ਨਹੀਂ ਮੁੰਡਿਓ?
ਨਾ ਜੀ, ਖੁਸ਼ ਆ, ਖੁਸ਼ ਆ।
ਅਸੀਂ ਆਏ ਸਾਲ ਮਾਹੌਲ ਬਣਾਉਂਦੇ ਆ ਤੇ ਵੱਡੀ ਗੱਲ ਨਹੀਂ ਕੋਈ, ਨਿੱਕੀ ਜੀ ਗੱਲ ਆ, ਇਹਨਾਂ ਦੇ ਪੈਸੇ ਇਹਨਾਂ ਦੇ ਹੀ ਆ, ਸਾਰਾ ਪਰਿਵਾਰ ਖੁਸ਼ ਰਹੇ। ਮੇਰੇ ਖਿਆਲ 'ਚ ਨਾਲ ਭੈਣਾਂ ਨੂੰ ਵੀ ਦੇਣਾ ਚਾਹੀਦਾ ਸੀਗਾ। ਨਿੱਕੀ ਜੀ ਵੀਡੀਓ ਆ, ਚੰਗਾ ਲੱਗਿਆ ਜਰੂਰ ਸ਼ੇਅਰ ਕਰੋ, ਪਰ ਮੇਰੇ ਖਿਆਲ ਦੇ ਵਿੱਚ ਇਹ ਸ਼ੇਅਰ ਨਹੀਂ ਹੁੰਦੀਆਂ ਹੁੰਦੀਆਂ ਵੀਡੀਓ ਵੀ ਅਗਲਾ ਕਹਿੰਦਾ ਤੁਸੀਂ ਚਮਲਾ ਤੇ ਸਾਡੇ ਸਿਰ ਚਾੜ ਤੇ। ਸਿਰ ਤਾਂ ਆਪਾਂ ਨੂੰ ਇਹਨਾਂ ਨੇ ਚਾੜਿਆ ਹੋਇਆ, ਜਿਹੜੇ ਆਪਣੇ ਨਾਲ ਦਿਹਾੜੀ ਆਉਂਦੇ ਆ, ਫਿਰ ਉਹ ਆਪਣੇ ਨਾਲ ਵੀਹ ਵੀਹ ਰੁਪਏ ਪਿੱਛੇ ਭਿੜਦੇ ਵੀ ਆ। ਫਿਰ ਆਪਾਂ ਕਹਿੰਦੇ ਪੰਜ ਰੁਪਏ ਵਧਾ ਦਿੰਦੇ ਤੇਰੀ ਦਿਹਾੜੀ, ਦਸ ਰੁਪਏ ਵਧਾ ਦਿੰਦੇ ਆ। ਇਹ ਭਿੜ ਭੜਈਆ ਛੱਡ ਕੇ ਅਸੀਂ ਆਪਦੀ ਇੱਕ ਨਵੀਂ ਪਿਰਤ ਸ਼ੁਰੂ ਕਰਦੇ ਵੀ ਕੁਛ ਨਾ ਕੁਛ ਇਹਨਾਂ ਦੇ ਪੈਸਿਆਂ 'ਚੋਂ ਆਪਾਂ ਇਹਨਾਂ ਨੂੰ ਦੇ ਦਿਆ ਕਰਨਾ। ਮਹਾਰਾਜ ਸੁੱਖ ਰੱਖੇ, ਜੇ ਇਹ ਸੌਖੇ ਤਾਂ ਫੇਰ ਹੀ ਆਪਾਂ ਸੌਖੇ। ਤੇ ਘਰੋਂ ਡੱਬਿਆਂ 'ਚ ਰੋਟੀਆਂ ਪਾ ਕੇ ਤੋਰਦੀਆਂ ਜਿਹੜੀਆਂ, ਉਹਨਾਂ ਵਾਸਤੇ ਵੀ ਨਿੱਕੀਆਂ ਨਿੱਕੀਆਂ ਚੀਜ਼ਾਂ ਆਪਾਂ ਦੇਣ ਦੀ ਕੋਸ਼ਿਸ਼ ਕੀਤੀ ਹੈ ਤੇ ਜਨਮ ਦਿਨ ਵਾਲੇ ਦਿਨ ਆਪਾਂ ਇਹੀ ਕੁਛ ਫੇਰ ਕਰਾਂਗੇ। ਇਹ ਬਦਨਾਮੀ ਨਹੀਂ, ਇਹ ਇੱਜ਼ਤ ਮਾਣ ਆ। ਮਹਾਰਾਜ ਸੁੱਖ ਰੱਖੇ, ਇਹਨਾਂ ਨੇ ਮੈਨੂੰ ਕਮਾ ਕੇ ਦਿੱਤਾ ਤੇ ਮੈਂ ਇਹਨਾਂ ਨੂੰ ਕਮਾ ਕੇ ਦਿੱਤਾ। ਧੰਨਵਾਦ ਸਾਰਿਆਂ ਦਾ, ਸ਼ੁਕਰੀਆ ਵੀ ਝੋਟਿਓ, ਅਕਾਲ, ਸ਼ੁਕਰੀਆ ਜੀ। ਓਕੇ, ਭਾਜੋ ਕਰਾ ਹੁਣ।